ਸ਼ੰਭੂ ਤੋਂ ਜੋ ਸਮਾਨ ਚੋਰੀ ਹੋਇਆ ਸੀਗਾ, ਉਹ ਕੱਲ ਤੁਹਾਨੂੰ ਨਾਭੇ ਦੇ ਵਿੱਚ ਕਿੰਨਾ ਕੁ ਸਮਾਨ ਸੀਗਾ ਤੇ ਕਿਸ ਆਗੂ ਦੇ ਘਰੋਂ ਮਿਲਿਆ?
ਨਾਭੇ ਦਾ ਨਗਰ ਕੌਂਸਲ ਦਾ ਪ੍ਰਧਾਨ ਹੈ ਪੰਕਜ ਪੱਪੂ, ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲਾਹੌਰਾਂ ਗੇਟ ਵਿਖੇ।
ਹੂੰ
ਇੱਕ ਗੁਪਤ ਜਾਣਕਾਰੀ ਦੇ ਅਨੁਸਾਰ ਉੱਥੇ ਪਤਾ ਲੱਗਿਆ ਵੀ ਸਮਾਨ ਆ ਸਾਡਾ ਉੱਥੇ ਟਰਾਲੀਆਂ ਦਾ।
ਹੂੰ
ਇਹਦੇ 'ਚ ਸਾਫ਼ ਜਿਹੜਾ ਚਿਹਰਾ ਨੰਗਾ ਹੋ ਗਿਆ ਝਾੜੂ ਪਾਰਟੀ ਦਾ, Aam Aadmi Party ਦਾ, ਕਿਉਂਕਿ ਉਹਨਾਂ ਦਾ ਇਹ ਮਤਲਬ ਚਹੇਤਾ।
ਹੂੰ
ਇਹੀ ਦੇਵਮਾਨ ਸਾਹਿਬ ਸਾਨੂੰ ਐਂ ਕਹਿੰਦੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ ਜਦੋਂ ਆਉਂਦੇ ਸੀ, ਇਹ ਪੰਜਾਬ ਪੱਧਰੀ ਛੱਡੋ, ਤੁਸੀਂ ਮੇਰੇ ਹਲਕੇ ਦੀ ਗੱਲ ਕਰੋ, ਮੇਰੇ ਹਲਕੇ 'ਚ ਕੀ ਨੁਕਸਾਨ ਹੋਇਆ ਤੁਸੀਂ ਮੈਨੂੰ ਉਹ ਦੱਸੋ।
ਹੂੰ
ਅੱਜ ਇਹਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਤੇਰੇ ਹਲਕੇ ਦੇ ਵਿੱਚ ਇਹ ਦੋ ਟਰਾਲੀਆਂ ਆਈਆਂ ਨੇ ਤੇਰੇ ਚਹੇਤੇ ਕੋਲੇ।
ਸ਼ੰਭੂ ਮੋਰਚਾ ਲੱਗਦਾ, ਸ਼ੰਭੂ ਤੋਂ ਇਹ ਟਰਾਲੀਆਂ ਨਾਭੇ ਕਿਵੇਂ ਪਹੁੰਚੀਆਂ, ਇਸ ਗੱਲ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ?
ਇੱਕ ਪਾਸੇ ਤਾਂ ਮੀਟਿੰਗ ਤੇ ਬੈਠਣਾ, ਦੂਜੇ ਪਾਸੇ ਸਰਕਾਰ ਦੀ ਪਹਿਲੇ ਹੀ ਵਿਉਂਤਬੰਦੀ ਆ ਵੀ ਅਟੈਕ ਦੀ, ਕਿਉਂਕਿ ਉੱਥੋਂ ਭਿਣਕ ਲੱਗਦੀ ਆ, ਕਿਉਂਕਿ ਉਹਨਾਂ ਦੇ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਤਿਆਰੀ ਆ। ਇੱਕ ਇੱਕ ਜਿਹੜਾ ਸਾਡੇ ਇਕੱਲੇ ਇਕੱਲੇ ਜਥੇਬੰਦੀ ਦਾ ਆਗੂ ਸੀ, ਉਹਦੇ ਤੇ ਇੱਕ ਇੱਕ ਡੀਐਸਪੀ ਦੀ ਡਿਊਟੀ ਲਾਈ ਸੀ, ਫਲਾਣੇ ਨੂੰ ਤੈਂ ਫੜ ਕੇ ਤੈਂ ਸਾਨੂੰ ਫੋਟੋ ਭੇਜ ਕੇ ਇਹ ਕਹਿਣਾ ਵੀ ਇਹਦੀ ਗ੍ਰਿਫਤਾਰੀ ਮੈਂ ਪਾ ਚੁੱਕੀ।
Aam Aadmi Party ਕੱਟੜ ਇਮਾਨਦਾਰਾਂ ਦੀ ਪਾਰਟੀ ਕਹਾਉਂਦੀ ਆ, ਅੱਜ ਤੁਸੀਂ ਨਵਾਂ ਟੈਗ ਲਾਤਾ ਟਰਾਲੀ ਚੋਰ, ਇਸ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਸਮਾਨ ਚੋਰੀ ਹੋਇਆ?
ਦਰਜਨਾਂ ਟਰਾਲੀਆਂ ਨੇ ਹਲੇ ਚੋਰੀ ਜਾਂ ਮਿਲੀਆਂ ਨਹੀਂ ਗਈਆਂ।
ਹੂੰ
ਕਰੋੜਾਂ ਰੁਪਏ ਦਾ ਸਮਾਨ ਹੈ ਜਿਹਦੇ ਵਿੱਚ ਇਹਨਾਂ ਨੇ ਸਾਡੇ ਬਜ਼ੁਰਗਾਂ ਨੇ ਕਸਹਿਰੇ ਤੱਕ ਨਹੀਂ ਛੱਡੇ।
ਹੂੰ
ਪਹਿਲਾਂ ਤਾਂ ਕਹਿੰਦੇ ਹੁੰਦੇ ਕਰਨਾਲ ਘਨੌਰ ਟਰਾਲੀ ਚੋਰ, ਪਰ ਹੁਣ ਆ ਪੰਕਜ ਪੱਪੂ ਆ ਜਿਹੜਾ ਬਿਲਡਿੰਗ ਵਾਲਾ, ਇਹਦੇ ਘਰ ਵਾਲੀ ਹੈ ਸੁਜਾਤਾ ਚਾਵਲਾ, ਨਗਰ ਕੌਂਸਲ ਦੀ ਪ੍ਰਧਾਨ।
ਹੂੰ ਹੂੰ ਹੂੰ
ਹੁਣ ਅਸੀਂ ਤਾਂ ਇਉਂ ਕਹਿੰਦੇ ਆ ਵੀ ਆਮ ਪਾਰਟੀ ਟਰਾਲੀ ਚੋਰ। ਇਹਨਾਂ ਨੇ ਧਾੜਵੀ ਦੀ ਤਰ੍ਹਾਂ ਜਿਵੇਂ ਖਾੜਕੂਆਂ ਤੇ ਹਮਲਾ ਕਰੀਦਾ ਹੁੰਦਾ ਘਾਤ ਲਾ ਕੇ, ਇਸ ਤਰ੍ਹਾਂ ਚਾਰੇ ਪਾਸਿਓਂ, ਚਾਹੇ ਹਰਿਆਣਾ ਵਾਲੇ ਪਾਸਿਓਂ ਲਾ ਲਓ, ਚਾਹੇ ਪੰਜਾਬ ਰਾਜਪੁਰ ਵਾਲੇ ਪਾਸਿਓਂ ਪਾ ਲਓ, ਚਾਹੇ ਪਿੰਡਾਂ ਦੇ ਲਿੰਕ ਰੋਡਾਂ ਦੇ ਉੱਤੇ ਟਰੈਕਟਰ ਖੜਾਏ ਹੋਏ ਸੀਗੇ ਇਹਨਾਂ ਨੇ ਆਪਣੇ ਵਰਕਰਾਂ ਦੇ।
ਹੂੰ ਹੂੰ
ਉਹਨਾਂ ਨੂੰ ਕਿਹਾ ਹੋਇਆ ਸੀਗਾ ਵੀ ਜਿੰਨੀ ਛੋਟੂ ਗੁੰਡਾਗਰਦੀ ਹੁੰਦੀ ਹੈ ਉਸ ਤਰ੍ਹਾਂ ਕਰੋ।
ਸ਼ੰਭੂ ਤੋਂ ਜੋ ਸਮਾਨ ਚੋਰੀ ਹੋਇਆ ਸੀਗਾ, ਉਹ ਕੱਲ ਤੁਹਾਨੂੰ ਨਾਭੇ ਦੇ ਵਿੱਚ ਕਿੰਨਾ ਕੁ ਸਮਾਨ ਸੀਗਾ ਤੇ ਕਿਸ ਆਗੂ ਦੇ ਘਰੋਂ ਮਿਲਿਆ?
ਸੋ ਸਾਡਾ ਜੋ 19 ਤਰੀਕ ਨੂੰ ਪੰਜਾਬ ਸਰਕਾਰ ਨੇ ਉੱਥੇ ਸ਼ੰਭੂ ਮੋਰਚਾ ਜਾਂ ਖਨੌਰੀ ਮੋਰਚਾ ਪੱਟਿਆ, ਜਬਰੀ ਉੱਥੇ ਅਟੈਕ ਕਰਿਆ, ਉਹਦੇ 'ਚ ਸਾਡਾ ਜਿਹੜਾ ਸਾਰਾ ਸਮਾਨ ਆ ਸਾਰਾ ਖੁਰਦ-ਬੁਰਦ ਹੋ ਗਿਆ ਸੀ।
ਹੂੰ ਹੂੰ ਹੂੰ
ਤਕਰੀਬਨ 135 ਟਰਾਲੀਆਂ, ਹੋਰ ਛੋਟਾ ਸਮਾਨ ਸਾਰਾ, ਰਸੋਈ ਦਾ ਸਮਾਨ ਜਾਂ ਜਿੰਨਾ ਵੀ ਹੋਰ ਟਰੈਕਟਰ ਵੀ ਹੋਰ ਸਮਾਨ, ਉਹ ਸਾਰਾ ਸਾਡਾ ਉੱਥੇ ਗਾਇਬ ਸੀਗਾ। ਜਿਹਦੀਆਂ ਮਤਲਬ ਟੀਮਾਂ ਬਣੀਆਂ ਹੋਈਆਂ ਨੇ ਸਾਰੀਆਂ ਜਥੇਬੰਦੀਆਂ ਦੀ ਆਪੋ ਆਪਣੀ ਪੜਤਾਲ ਚੱਲ ਰਹੀ ਹੈ ਜਿਹਦਾ ਜਿਹੜਾ ਸਮਾਨ ਗਾਇਬ ਆ।
ਹੂੰ
ਜਿਹਦੇ ਵਿੱਚ ਕੁੱਲ ਮਿਲਾ ਕੇ ਜਿਹੜਾ ਹੁਣ ਤੱਕ ਦੇ ਅੰਕੜੇ ਆਏ ਨੇ, ਉਹਦੇ 'ਚ 3,77,00,948 ਰੁਪਈਏ ਸਾਰੀਆਂ ਜਥੇਬੰਦੀਆਂ ਦਾ ਜਿਹੜਾ ਨੁਕਸਾਨ ਹੋਇਆ ਉੱਥੇ, ਉਹਦੀ ਭਰਪਾਈ ਆਪਾਂ ਪੰਜਾਬ ਸਰਕਾਰ ਤੋਂ ਕਰਵਾਉਣੀ ਹੈ।
ਹੂੰ
ਸੋ ਉਹਦੇ ਮਤਲਬ ਜਿਹੜੀ ਪੜਤਾਲ ਚੱਲ ਰਹੀ ਹੈ ਸਾਰੀ ਜਥੇਬੰਦੀਆਂ ਦੀ, ਉਹਦੇ ਜਿੱਥੇ ਕਿ ਸਾਡੀ ਨਾਭਾ ਟੀਮ ਵੱਲੋਂ ਜ਼ਿਲ੍ਹੇ ਵੱਲੋਂ ਪੜਤਾਲ ਕੀਤੀ ਗਈ ਆ, ਇੱਥੇ ਪਤਾ ਲੱਗਿਆ ਵੀ ਜਿਹੜਾ ਉਰੇ ਨਾਭੇ ਦਾ ਨਗਰ ਕੌਂਸਲ ਦਾ ਪ੍ਰਧਾਨ ਹੈ ਪੰਕਜ ਪੱਪੂ, ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲਾਹੌਰਾਂ ਗੇਟ ਵਿਖੇ।
ਹੂੰ ਹੂੰ ਹੂੰ
ਉਹਦੇ ਵਿੱਚ ਸਾਨੂੰ ਮਤਲਬ ਪਹਿਲਾਂ ਇੱਕ ਗੁਪਤ ਜਾਣਕਾਰੀ ਦੇ ਅਨੁਸਾਰ ਉੱਥੇ ਪਤਾ ਲੱਗਿਆ ਵੀ ਸਮਾਨ ਆ ਸਾਡਾ ਉੱਥੇ ਟਰਾਲੀਆਂ ਦਾ।
ਹੂੰ ਹੂੰ
ਤੇ ਇਹ ਵੀ ਸਾਨੂੰ ਪਤਾ ਲੱਗਿਆ ਵੀ ਟਰਾਲੀਆਂ ਤਾਂ ਇਹਨਾਂ ਨੇ ਗਾਇਬ ਕਰਤੀਆਂ, ਵੀ ਉੱਥੇ ਜਿਹੜਾ ਬਾਕੀ ਦਾ ਸਮਾਨ ਆ ਟਰਾਲੀਆਂ ਦਾ ਉਹ ਪਿਆ। ਸੋ ਸਾਡੀਆਂ ਜਿਹੜੀਆਂ ਟੀਮਾਂ ਨੇ ਇਹ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਸੀ ਇਸ ਕੰਮ ਤੇ। ਇਹਨਾਂ ਨੇ ਜਦੋਂ ਜਾ ਕੇ ਉੱਥੇ ਮਤਲਬ ਇੱਕ ਖਾਲੀ ਪਲਾਟ ਪਿਆ ਸੀਗਾ ਜਿਹਦੇ ਚਾਰ ਦੀਵਾਰੀ ਹੋਈ ਵੀ ਹੈਗੀ, ਦੁਕਾਨਾਂ ਨੇ ਅੱਗੇ ਦੋ, ਉਹਦੇ ਵਿੱਚ ਜਾ ਕੇ ਇਹਨਾਂ ਨੇ ਜਦੋਂ ਮਤਲਬ ਦੇਖਿਆ ਉੱਥੇ ਤਾਂ ਸ਼ੱਕੀ ਸਾਨੂੰ ਲੱਗਿਆ ਵੀ ਅੰਦਰ ਹੈ ਸਮਾਨ ਸਾਡਾ। ਸੋ ਉਸੇ ਸੰਬੰਧ ਦੇ ਵਿੱਚ ਅਸੀਂ ਜਦੋਂ ਸਾਰੀ ਕਾਲ ਦੇ ਕੇ ਉੱਥੇ ਧਰਨਾ ਸ਼ੁਰੂ ਕਰਿਆ ਤਾਂ ਪ੍ਰਸ਼ਾਸਨ ਸਾਰਾ ਰਾਤ ਨੂੰ ਉੱਥੇ ਆਇਆ। ਤਕਰੀਬਨ ਸਾਡਾ 11:30 ਵਜੇ ਤੱਕ ਧਰਨਾ ਉਹ ਚੱਲਿਆ। ਪ੍ਰਸ਼ਾਸਨ ਨੇ ਆ ਕੇ ਫਿਰ ਮੌਕੇ ਤੇ ਜਦੋਂ ਉਹ ਦੁਕਾਨ ਖੁਲਾਈ ਜਾਂ ਉਹ ਪਲਾਟ ਨਾਲ ਹੀ ਪਲਾਟ ਸੀਗਾ, ਪਲਾਟ ਖੁਲਾਇਆ ਤਾਂ ਅੰਦਰ ਸਾਨੂੰ ਜਿਹੜੀਆਂ ਸਾਡੀਆਂ ਟਰਾਲੀ ਦੋ ਸ਼ੱਕੀ ਟਰਾਲੀਆਂ ਸਾਡੀ ਸੀਗੀਆਂ, ਉਹਦੇ 4 ਟਾਇਰ ਸਾਨੂੰ ਮਿਲੇ ਨੇ, ਜਿਹਦੇ 'ਚ 2 ਟਾਇਰ ਤਾਂ ਮਤਲਬ ਮੌਕੇ ਤੇ ਹੀ ਪਛਾਣੇ ਗਏ ਨੇ ਵੀ ਇਹ ਸਾਡੀਆਂ ਟਰਾਲੀਆਂ ਦੇ ਸੀ। ਉਹ ਲੌਂਗੋਵਾਲ ਪਿੰਡ ਦੀ ਟਰਾਲੀ ਸੀ, ਉਹਦੇ ਟਾਇਰ ਮੌਕੇ ਤੇ ਉਹਨਾਂ ਨੇ ਪਛਾਣ ਲਏ, ਬੰਦਾ ਜਿਹੜਾ ਸੀਗਾ ਉਹ ਮੌਕੇ ਤੇ ਆ ਕੇ ਉਹਨਾਂ ਨੇ ਪਛਾਣਿਆ। ਤੇ ਨਾਲ ਹੀ ਇੱਕ ਡਹੀ ਲਾਲ ਰੰਗ ਦੀ ਟਰਾਲੀ ਸੀ, ਲਾਲ ਰੰਗ ਦੀ ਉਹ ਡਹੀ ਅੰਦਰੋਂ ਨਿਕਲੀ ਆ ਉਹਦੇ। ਤੇ ਨਾਲ ਹੀ ਇੱਕ ਜੈਕ, ਜੈਕ ਦੇ ਨਾਲ ਜਿਹੜੀ ਪਾਈਪ ਸੀਗੀ ਉਹ ਵੀ ਲਾਲ ਰੰਗ ਦੀ ਸੀਗੀ, ਉਹਦੇ ਦਾ ਰੰਗ ਕਰਿਆ ਹੋਇਆ ਲਾਲ ਰੰਗ ਦਾ, ਉਹ ਵੀ ਉਹਦੇ ਨਾਲ ਦੀ ਉਹ ਸੀਗੀ। ਇਸ ਕਰਕੇ ਵੀ ਉਹ ਸ਼ੱਕੀ ਸਮਾਨ ਸਾਨੂੰ ਉੱਥੇ ਮਿਲਿਆ। ਉਹਦੇ 'ਚ ਅਸੀਂ ਮਤਲਬ ਪੁਖਤਾ ਇਹ ਜਿਹੜੇ ਬੰਦਿਆਂ ਦੇ ਹੈਗੇ ਸੀ ਸਮਾਨ, ਉਹਨਾਂ ਨੇ ਇਹ ਉੱਥੇ ਦਾਅਵਾ ਕਰਿਆ ਵੀ ਇਹ ਟਾਇਰ ਸਾਡੇ ਨੇਗੇ। ਇਸੇ ਆਧਾਰ 'ਤੇ ਅਸੀਂ ਉੱਥੇ ਉਹ ਮੋਰਚਾ ਲਾ ਕੇ ਜਿਹੜੀ ਬਣਦੀ ਕਾਰਵਾਈ ਆ ਉਹਦੇ 'ਤੇ ਪੰਕਜ ਪੱਪੂ 'ਤੇ ਉਹਦੀ ਮੰਗ ਕਰਕੇ ਉਹ ਮੌਕੇ 'ਤੇ ਐਪਲੀਕੇਸ਼ਨ ਦੇ ਕੇ ਅਸੀਂ ਜਿਹੜਾ ਸਮਾਨ ਆ ਉਹਦੀ ਬਰਾਮਦੀ ਪੁਲਿਸ ਨੂੰ ਕਰਵਾਈ ਆ। ਇਹਨਾਂ ਨੇ ਰਿਪੋਰਟ ਉਹ ਸਾਰੀ ਬਰਾਮਦਗੀ ਦੀ ਫਰਦ ਲਾ ਕੇ ਆਪਦੀ ਸਾਰੀ ਸਾਡੇ ਗਵਾਹ ਬਣਾ ਕੇ ਸਾਨੂੰ ਉਹ ਰਿਪੋਰਟ ਸ਼ੰਭੂ ਥਾਣੇ ਦੇ ਲਈ ਭੇਜੀ ਗਈ ਹੈਗੀ ਉੱਥੇ, ਕਿਉਂਕਿ ਉੱਥੇ ਚੋਰੀ ਹੋਇਆ ਤਾਂ ਰਿਪੋਰਟ ਉੱਥੇ ਹੋਣੀ ਹੈ, ਕਾਰਵਾਈ ਵੀ ਉੱਥੇ ਹੋਣੀ ਹੈ। ਇਸ ਕਰਕੇ ਵੀ ਉੱਥੋਂ ਹੁਣ ਅੱਗੇ ਦਾ ਪ੍ਰੋਸੈਸ ਆ ਜਿਹੜਾ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਸਾਡੀਆਂ KMM ਦੀਆਂ ਜਿਹੜੇ ਸ਼ੰਭੂ ਮੋਰਚੇ ਤੇ ਸੀਗੀਆਂ, ਉਹਨਾਂ ਦਾ ਅੱਗੇ ਦਾ ਪ੍ਰੋਸੈਸ ਆ, ਹੁਣ ਇਹ ਪੰਜਾਬ ਪੱਧਰਾ ਮੋਰਚਾ ਬਣ ਚੁੱਕਿਆ, ਉਹ ਅੱਗੇ ਦੀ ਕਾਰਵਾਈ ਇਹਦੇ ਤੇ ਬਣਦਾ ਪਰਚਾ। ਸੋ ਨਾਲ ਹੀ ਇਹਦੇ 'ਚ ਸਾਫ਼ ਜਿਹੜਾ ਚਿਹਰਾ ਨੰਗਾ ਹੋ ਗਿਆ ਝਾੜੂ ਪਾਰਟੀ ਦਾ, Aam Aadmi Party ਦਾ, ਕਿਉਂਕਿ ਉਹਨਾਂ ਦਾ ਇਹ ਮਤਲਬ ਚਹੇਤਾ। ਸੋ ਇਹੀ ਦੇਵਮਾਨ ਸਾਹਿਬ ਸਾਨੂੰ ਐਂ ਕਹਿੰਦੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ ਜਦੋਂ ਆਉਂਦੇ ਸੀ ਇਹ ਸਿੱਖਿਆ ਕ੍ਰਾਂਤੀ ਦੇ ਦੌਰਾਨ, ਇਹ ਐਂ ਕਹਿੰਦੇ ਹੁੰਦੇ ਸੀ ਵੀ ਤੁਸੀਂ ਪੰਜਾਬ ਪੱਧਰ ਹੀ ਛੱਡੋ, ਤੁਸੀਂ ਮੇਰੇ ਹਲਕੇ ਦੀ ਗੱਲ ਕਰੋ, ਮੇਰੇ ਹਲਕੇ 'ਚ ਕੀ ਨੁਕਸਾਨ ਹੋਇਆ ਤੁਸੀਂ ਮੈਨੂੰ ਉਹ ਦੱਸੋ। ਅੱਜ ਇਹਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਤੇਰੇ ਹਲਕੇ ਦੇ ਵਿੱਚ ਇਹ ਦੋ ਟਰਾਲੀਆਂ ਆਈਆਂ ਨੇ ਤੇਰੇ ਚਹੇਤੇ ਕੋਲੇ, ਇਹ ਤੇ ਦੱਸ ਤੂੰ ਕੀ ਕਾਰਵਾਈ ਕਰਦਾ।
ਇੱਕ ਗੱਲ ਜਿਵੇਂ ਤੁਸੀਂ ਕਿਹਾ ਕਿ ਨਾਭੇ ਤੋਂ ਸਮਾਨ ਬਰਾਮਦ ਹੋਇਆ, ਸ਼ੰਭੂ ਮੋਰਚਾ ਲੱਗਦਾ, ਸ਼ੰਭੂ ਤੋਂ ਇਹ ਟਰਾਲੀਆਂ ਨਾਭੇ ਕਿਵੇਂ ਪਹੁੰਚੀਆਂ, ਇਸ ਗੱਲ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ?
ਸੋ ਇਹਦੇ 'ਚ ਦੇਖੋ ਜੀ, ਜਦੋਂ ਸਰਕਾਰ ਨੇ ਅਟੈਕ ਕਰਨਾ ਸੀ, ਇੱਕ ਪਾਸੇ ਤਾਂ ਸਰਕਾਰ ਚੰਡੀਗੜ੍ਹ ਦੇ ਵਿਖੇ ਮੀਟਿੰਗ ਸੱਦੀ ਆ KMM ਦੀ, ਤੇ ਜਿਹੜੀ ਆਪਣਾ ਉੱਧਰ ਫਾਰਮ ਖਨੌਰੀ ਫਾਰਮ ਆ ਉਹਨਾਂ ਨੂੰ ਸੱਦਦੀ ਆ। ਇੱਕ ਪਾਸੇ ਤਾਂ ਮੀਟਿੰਗ ਤੇ ਬੈਠਣਾ, ਦੂਜੇ ਪਾਸੇ ਸਰਕਾਰ ਦੀ ਪਹਿਲੇ ਹੀ ਵਿਉਂਤਬੰਦੀ ਆ ਵੀ ਅਟੈਕ ਦੀ, ਕਿਉਂਕਿ ਉੱਥੋਂ ਭਿਣਕ ਲੱਗਦੀ ਆ, ਕਿਉਂਕਿ ਉਹਨਾਂ ਦੇ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਤਿਆਰੀ ਆ। ਉਹ ਇਹ ਵੀ ਬਿਆਨ ਆਏ ਨੇ, ਕਹਿੰਦੇ ਵੀ 2 ਘੰਟੇ ਤੱਕ ਦੇਖੋ ਤੁਸੀਂ ਕੀ ਹੁੰਦਾ ਹੈਗਾ। ਠੀਕ ਹੈ, ਉਦੋਂ ਬਾਅਦ ਜਿੰਨੇ ਆਪਣੇ ਉੱਥੇ ਆਗੂ ਨੇ, ਪਹਿਲਾਂ ਤੁਸੀਂ ਧੋਖੇ ਨਾਲ ਮੀਟਿੰਗ ਤੇ ਸੱਦੇ, ਅੱਜ ਤੱਕ ਇਹੋ ਜਿਹਾ ਕਦੇ ਨਹੀਂ ਹੋਇਆ ਸੀ ਵੀ ਕਿਸੇ ਵੀ ਮਤਲਬ ਐਂ ਸਮਝ ਲਓ ਵੀ ਜਿਹੜੀ ਹਥਿਆਰਬੰਦ ਲੜਾਈ ਵੀ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਲੜੀਆਂ ਨੇ, ਉਹਨਾਂ ਨੂੰ ਵੀ ਜਦੋਂ ਮੀਟਿੰਗ ਤੋਂ ਬਾਅਦ ਜਾਣ ਦਾ ਸਮਾਂ ਦਿੱਤਾ ਜਾਂਦਾ ਸੀ। ਇਹ ਤਾਂ ਫੇਰ ਆਪਾਂ ਸ਼ਾਂਤਮਈ ਸੰਘਰਸ਼ ਕਰ ਰਹੇ ਹਾਂ।
ਤੇ ਸਾਨੂੰ ਉੱਥੇ ਬੁਲਾ ਕੇ ਵੀ ਮਤਲਬ ਇੱਕ ਇੱਕ ਜਿਹੜਾ ਸਾਡੇ ਇਕੱਲੇ ਇਕੱਲੇ ਜਥੇਬੰਦੀ ਦਾ ਆਗੂ ਸੀ, ਉਹਦੇ ਤੇ ਇੱਕ ਇੱਕ ਡੀਐਸਪੀ ਦੀ ਡਿਊਟੀ ਲਾਈ ਸੀ, ਫਲਾਣੇ ਨੂੰ ਤੈਂ ਫੜ ਕੇ ਤੈਂ ਸਾਨੂੰ ਫੋਟੋ ਭੇਜ ਕੇ ਇਹ ਕਹਿਣਾ ਵੀ ਇਹਦੀ ਗ੍ਰਿਫਤਾਰੀ ਮੈਂ ਪਾ ਚੁੱਕਿਆ। ਉਧਰੋਂ ਇਹ ਦੂਸਰੇ ਪਾਸੇ ਸ਼ੰਭੂ ਤੇ ਉਧਰ 5000 ਤੋਂ 6000 ਪੁਲਿਸ ਵਾਲਾ ਚਾੜਿਆ ਇਹਨਾਂ ਨੇ 7 ਵਜੇ ਅਟੈਕ ਕਰਨ ਦੇ। ਉਦੋਂ ਪਹਿਲਾਂ ਇਹਨਾਂ ਨੇ ਜਿੰਨੇ ਵੀ ਇਹਨਾਂ ਦੇ ਆਪਦੇ ਝਾੜੂ ਵਾਲੇ ਵਰਕਰ ਸੀਗੇ ਇਹਨਾਂ ਦੇ ਜਾਂ ਹੋਰ ਨੁਮਾਇੰਦੇ ਸੀਗੇ ਝਾੜੂ ਵਾਲੇ, ਇਹਨਾਂ 'ਚ ਪਹਿਲਾਂ ਗੱਲ ਪਹੁੰਚਾਈ ਹੋਈ ਸੀ ਵੀ ਜਿੰਨਾ ਸਮਾਨ ਤੁਸੀਂ ਲਿਜਾ ਸਕਦੇ ਹੋ ਲੈ ਜਿਓ, ਵੀ ਅਟੈਕ ਹੋਣਾ। ਕਿਉਂਕਿ ਮੌਕੇ ਤੇ ਤਾਂ ਮਤਲਬ ਪਹੁੰਚਣਾ ਅਸੀਂ ਮੰਨਦੇ ਨਹੀਂ ਹੈਗੇ ਵੀ ਉਸੇ ਸਮੇਂ ਕਿਵੇਂ ਪਹੁੰਚ ਗਏ ਉੱਥੇ, ਜਾਂ ਇਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ। ਹੁਣ ਇਹਨਾਂ ਮੁਤਾਬਕ ਤਾਂ ਇਹ ਦੱਸਦਾ, ਕਹਿੰਦਾ ਵੀ ਸਾਡੀ ਡਿਊਟੀ ਉੱਥੇ ਲੱਗੀ ਸੀ, ਵੀ ਠੀਕ ਆ ਤੁਹਾਡੀ ਡਿਊਟੀ ਲੱਗੀ ਸੀ, ਨਗਰ ਕੌਂਸਲਾਂ ਦੀ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਸੀ ਉੱਥੇ, ਵੀ ਤੁਸੀਂ ਸਮਾਨ ਆ ਜਿਹੜੇ ਟਰਾਲੀਆਂ ਸਾਈਡ ਤੇ ਕਰਨੀਆਂ ਨੇ।
ਕੀ ਤੁਹਾਡੇ ਕਹਿਣ ਦਾ ਭਾਵ ਵੀ ਪ੍ਰਸ਼ਾਸਨ ਦੇ ਨਾਲ ਮਿਲ ਕੇ Aam Aadmi Party ਦੇ ਵਰਕਰਾਂ ਦੇ ਵੱਲੋਂ ਚੋਰੀਆਂ ਕੀਤੀਆਂ ਗਈਆਂ ਨੇ?
ਦੇਖੋ, ਇਹ 'ਚ ਤਾਂ ਕੋਈ ਦੋ ਰਾਏ ਰਹੀ ਹੋਣੀ ਜੀ, ਉਹ ਤਾਂ ਸ਼ਰੇਆਮ ਹੈ, ਆਪਾਂ ਨੂੰ ਪਤਾ ਲੱਗ ਰਿਹਾ, ਕਿਉਂਕਿ ਵਿੱਚ ਜਿਹੜੀ ਪੁਲਿਸ ਆ, ਪੁਲਿਸ ਵੀ ਸ਼ਰੇਆਮ ਮਿਲੀ ਹੋਈ ਆ। ਪੁਲਿਸ ਨੇ ਕਈ ਆਪਾਂ ਅਫਸਰਾਂ ਨੇ ਦੇਖਿਆ ਵੀ ਉਹਨਾਂ ਦੇ ਰਿਸ਼ਤੇਦਾਰਾਂ ਨੇ ਟਰਾਲੀਆਂ ਲਈਆਂ ਨੇ, ਉਹਨਾਂ ਦੇ ਵੀ ਪਰਚੇ ਹੋਏ ਨੇਗੇ। ਠੀਕ ਆ, ਇਹਨਾਂ ਦੇ ਜਿਹੜਾ ਗਰਲਾਲ ਘਨੌਰ ਆ, ਇਹਨਾਂ ਦੇ ਰਿਸ਼ਤੇਦਾਰਾਂ ਕੋਲ 6-7 ਟਰਾਲੀਆਂ ਨਿਕਲੀਆਂ ਨੇ। ਸੋ ਇਹ ਤੋਂ ਆਪਾਂ ਇਹਨਾਂ ਦੇ ਇੱਕ ਐਂ ਕਹਿ ਲਓ ਵੀ ਇੱਕ ਤਰ੍ਹਾਂ ਦਾ ਲੇਬਲ ਲੱਗ ਗਿਆ ਟਰਾਲੀ ਚੋਰ ਵਾਲਾ, ਕਿਉਂਕਿ ਇੰਨੇ ਮਤਲਬ ਬਰੀਕੀ ਦੇ ਵਿੱਚ ਐ ਸਮਝ ਲਓ ਸਿਲੰਡਰ ਤੱਕ, ਚਾਹ ਪੱਤੀ ਤੱਕ ਨਹੀਂ ਛੱਡਿਆ ਇਹਨਾਂ ਨੇ। ਇੰਨੀ ਕਿ ਠੀਕ ਆ ਤੁਸੀਂ ਅਟੈਕ ਕਰਤਾ ਸਾਡੇ ਤੇ, ਤੁਹਾਨੂੰ ਨਹੀਂ ਤੁਸੀਂ ਠੀਕ ਹੈ, ਇਹ ਇਹਨਾਂ ਦਾ ਇਹ ਬਿਆਨ ਆ ਵੀ ਅਸੀਂ ਸਾਰੇ ਮੁਲਕ ਨੂੰ ਦੇਖਣਾ, ਦੇਖ ਲਓ ਤੁਸੀਂ ਮੁਲਕ, ਕੋਈ ਗੱਲ ਨਹੀਂ, ਕਿਸਾਨ ਕਿਸਾਨ ਨਾਲੇ ਮੁਲਕ ਚੱਲਦਾ। ਵੀ ਜੇ ਤੁਸੀਂ ਸਾਡੇ ਅਟੈਕ ਕਰਕੇ ਸਾਨੂੰ ਪਾਸੇ ਕਰਿਆ ਤਾਂ ਸਾਡੇ ਜਿਹੜੇ ਸਮਾਨ ਦੀ ਆ ਉਹਦੀ ਤਾਂ ਘੱਟੋ ਘੱਟ ਸਾਨੂੰ ਸਾਡਾ ਸਮਾਨ ਮਿਲਣਾ ਚਾਹੀਦਾ ਸੀ। ਸਾਨੂੰ ਕੱਲੇ ਕੱਲੇ ਜਿਹੜੀ ਸਾਡੀ ਟਰਾਲੀ ਆ ਜਾਂ ਸਾਰਾ ਸਮਾਨ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਉੱਤੇ, ਜਾਂ ਤੁਸੀਂ ਅਟੈਕ ਕਰਕੇ ਉਹ ਕਰਿਆ। ਤੁਸੀਂ ਤਾਂ ਐ ਚੋਰ ਚੱਕਿਆਂ ਨੂੰ ਚੁਕਾ ਤਾ, ਪੁਲਿਸ ਦੀਆਂ ਗੱਡੀਆਂ ਖੜੀਆਂ ਨੇ ਲਵੇ ਆ, ਤਿੰਨ ਟਾਇਰੀਆਂ ਰੇਹੜੀਆਂ ਨੇ ਉਹ ਭਰੀਆਂ ਜਾ ਰਹੀਆਂ, ਉੱਥੋਂ ਲੋਕਲ ਬੰਦੇ ਉਹ ਤੋਂ ਸਮਾਨ ਚੱਕ ਰਹੇ ਨੇ, ਸਾਡੇ ਟੈਂਟਾਂ ਦਾ ਸਮਾਨ ਚੱਕਿਆ ਜਾ ਰਿਹਾ, ਉੱਥੇ ਕੁਝ ਵੀ ਨਹੀਂ ਮਿਲਿਆ ਸਾਨੂੰ। ਇਸ ਕਰਕੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਹਦੀ ਭਰਪਾਈ 2027 ਦੇ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਸਰਕਾਰ ਤੋਂ ਹਰ ਹਾਲ ਦੇ ਵਿੱਚ ਕਰਾ ਕੇ ਰਹਾਂਗੇ, ਜਿਹਦੀ ਕਿ ਰਕਮ ਆ 3,77,00,948 ਰੁਪਏ।
ਹੁਣ ਤੱਕ ਦੀ ਜੋ ਤੁਹਾਡੀ ਜਾਂਚ ਚੱਲ ਰਹੀ ਆ, ਹੁਣ ਤੱਕ ਦਾ ਕਿੰਨਾ ਕੁ ਸਮਾਨ ਤੁਸੀਂ ਬਰਾਮਦ ਕਰ ਚੁੱਕੇ ਹੋ? ਤੇ ਉਹ ਸਮਾਨ ਜ਼ਿਆਦਾਤਰ, ਕਿਉਂਕਿ ਜਥੇਬੰਦੀਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿੰਨਾ ਵੀ ਸਾਡਾ ਚੋਰੀ ਹੋਇਆ ਸਮਾਨ ਸੀਗਾ ਉਹ Aam Aadmi Party ਦੇ ਵਰਕਰਾਂ ਦੇ ਘਰੋਂ ਹੀ ਮਿਲ ਰਿਹਾ, ਹੁਣ ਤੱਕ ਕਿੰਨਾ ਕੁ ਸਮਾਨ ਬਰਾਮਦ ਹੋ ਗਿਆ?
ਦੇਖੋ, ਆਮ ਬੰਦਾ ਤਾਂ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ ਨਹੀਂ ਜੀ, ਕੋਈ ਵੀ ਚੋਰੀ ਨਹੀਂ ਕਰਦਾ, ਨਾ ਕਿਸੇ ਨੂੰ ਪਤਾ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਣ ਵਾਲੀ ਆ, ਕਿਉਂਕਿ ਪਹਿਲੇ ਇਹਨਾਂ ਦੇ ਮੈਂ ਪਹਿਲਾਂ ਵੀ ਦੱਸਿਆ ਵੀ ਵਿਉਂਤਬੰਦੀ ਪਹਿਲਾਂ ਹੀ ਸੀਗੀ। ਇਸ ਕਰਕੇ ਵੀ ਜਿਹੜੇ ਵੀ ਇਹਨਾਂ ਦੇ ਝਾੜੂ ਵਾਲੇ ਵਰਕਰ ਸੀਗੇ, ਜ਼ਿਆਦਾਤਰ ਜਿੰਨਾ ਸਮਾਨ ਨਿਕਲਿਆ, ਜਿੰਨੀਆਂ ਟਰਾਲੀਆਂ ਨਿਕਲੀਆਂ, ਜੋ ਵੀ ਨਿਕਲਿਆ ਉਹਨਾਂ ਦੇ ਕੋਲੋਂ ਹੀ ਨਿਕਲਿਆ।
ਬਾਬਾ ਜੀ, Aam Aadmi Party ਕੱਟੜ ਇਮਾਨਦਾਰਾਂ ਦੀ ਪਾਰਟੀ ਕਹਾਉਂਦੀ ਆ, ਅੱਜ ਤੁਸੀਂ ਨਵਾਂ ਟੈਗ ਲਾਤਾ ਟਰਾਲੀ ਚੋਰ, ਇਸ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਸਮਾਨ ਚੋਰੀ ਹੋਇਆ?
ਮੈਂ ਇਹ ਗੱਲ ਕਰੀ ਹੈ ਜੀ, ਸਾਡੇ ਜ਼ਿਲ੍ਹਾ ਆਗੂ ਨੇ ਪ੍ਰਵਿੰਦਰ ਸਿੰਘ ਨੇ, BKU ਏਕਤਾ ਆਜ਼ਾਦ ਪਟਿਆਲਾ ਦਾ ਪ੍ਰਧਾਨ ਮੈਂ ਬਣਦਾ। ਮੈਂ ਆਪਣੇ ਬਲਾਕ ਦੀ ਤੁਹਾਨੂੰ ਗੱਲ ਦੱਸ ਦਿੰਦਾ, ਕਿਉਂਕਿ ਜਦੋਂ ਇਹ ਟਰਾਲੀਆਂ ਚੋਰੀ ਹੋਈਆਂ ਉਦੋਂ ਅਸੀਂ ਆਪਦੇ ਪੱਧਰ ਤੇ ਜਾਂਚ ਪੜਤਾਲ ਪਿੰਡਾਂ ਦੇ ਵਿੱਚ ਕੀਤੀ। ਸਾਡੇ ਬਲਾਕ ਦੀਆਂ ਟਰਾਲੀਆਂ ਜਾ ਕੇ ਸ਼ਾਹਬਾਦ ਕੋਲੋਂ ਮਿਲੀਆਂ ਖਦਾਨਾਂ ਦੇ ਵਿੱਚੋਂ। ਇੱਕ ਡੇਰਾ ਸੀ ਨੇੜੇ ਬਜ਼ੁਰਗ ਡੰਗਰ ਨਵਾ ਰਿਹਾ ਸੀਗਾ, ਉਹ ਕਹਿੰਦਾ ਜੀ ਇੱਥੇ ਤਾਂ 4-5 ਦਿਨ ਹੋ ਗਏ ਖੜੀਆਂ ਨੇ, ਕਿ ਮੈਨੂੰ ਤਾਂ ਪਤਾ ਨਹੀਂਗਾ। ਚਲੋ ਜੀ, ਅਸੀਂ ਉਹ ਟਰਾਲੀਆਂ ਪਾ ਕੇ ਜਦੋਂ ਲੈ ਆਏ ਇੱਥੇ ਸ਼ੰਭੂ ਬਾਰਡਰ ਤੇ, ਉੱਥੇ ਸਾਨੂੰ ਕਹਿੰਦੇ ਜੀ ਵੀ ਇੱਥੇ ਖੜਾ ਦਿਓ, ਇਹਦੀ ਜ਼ਮਾਨਤਾਂ ਕਰਾਉਣੀਆਂ ਪੈਣਗੀਆਂ। ਉਹਦੇ ਵਿੱਚ ਸਾਡੀ ਵਾਸ਼ਿੰਗ ਮਸ਼ੀਨ ਵੀ ਸੀਗੀ ਬਲਾਕ ਦੀ, ਕੱਪੜੇ ਧੋਣ ਵਾਲੀ, ਸਿਲੰਡਰ ਵੀ ਸੀਗੇ ਤੇ ਬਾਕੀ ਦਰੀਆਂ ਅਸੀਂ ਪਛਾਣ ਲਈਆਂ ਆਪਣੀਆਂ ਸਾਰੀਆਂ। ਪਰ ਉਹ ਟਰਾਲੀ ਜੀ 5 ਮਹੀਨੇ ਹੋ ਗਏ, ਅੱਜ ਵੀ ਸ਼ੰਭੂ ਖੜੀ ਹੈ। ਉਹ ਕਹਿੰਦੇ ਜ਼ਮਾਨਤ ਕਰਾਓ। ਅਸੀਂ ਕਹੇ ਜ਼ਮਾਨਤ ਕਿਉਂ ਕਰਾਈਏ, ਫਿਰ ਸਾਨੂੰ ਕੇਸ ਤੇ ਜਾਣਾ ਪਊਗਾ, ਜ਼ਮਾਨਤਾਂ ਨਾਲ ਟਰੈਕਟਰ ਟਰਾਲੀ ਲੈਣੀ ਪਿਆ ਕਰੂਗੀ। ਤਾਂ ਸਾਡੀ ਟਰਾਲੀ ਅਸੀਂ ਆਧਾਰ ਕਾਰਡ ਉਹਨਾਂ ਨੂੰ ਦੇਖ ਕੇ ਸਾਰਾ ਕੁਝ ਦਿੱਤਾ ਸੀਗਾ। ਫਿਰ ਉਸ ਤੋਂ ਅਸੀਂ ਮਈ ਮਹੀਨੇ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਚੇਤਨ ਸਿੰਘ ਚੌੜਾ ਮਾਜਰਾ ਸਾਬਕਾ ਮੰਤਰੀ ਸਾਡੇ ਭੇੜਪੁਰੇ ਪਿੰਡ ਆਇਆ ਸੀਗਾ, ਤੇ ਭੇੜਪੁਰੇ ਪਿੰਡ ਦੀ ਉਹ ਟਰਾਲੀ ਹੈਗੀ ਸਾਡੇ ਇਕਾਈ ਪ੍ਰਧਾਨ ਦੀ ਬਿਲਗਾ ਦੀ, ਤੇ ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ। ਉਹਨੇ ਔਨ the record ਹੈ ਜੀ, ਇਹ ਸਾਡੇ ਕੋਲ ਵੀਡੀਓ ਪਈਆਂ ਨੇਗੀਆਂ। ਉਹਨੇ ਆਪਣੇ ਪੀਏ ਨੂੰ ਵੀ ਕਿਹਾ, ਕਹਿੰਦਾ ਜੀ ਨੋਟ ਕਰੋ ਵੀ ਮੇਰੀ ਉਰੋਂ ਪੁਲਿਸ ਜਾਊਗੀ ਸਮਾਣੇ ਦੀ, ਉਹ ਤੁਹਾਨੂੰ ਟਰਾਲੀ ਵੀ ਦਵਾ ਕੇ ਲੈ ਕੇ ਆਊਗੀ ਤੇ ਤੁਹਾਡੀ ਵਾਸ਼ਿੰਗ ਮਸ਼ੀਨ ਵੀ, ਜੋ ਹੋਰ ਤੁਹਾਡਾ ਸਾਰਾ ਸਮਾਨ ਹੈ, ਨਾ ਹੀ ਜ਼ਮਾਨਤ ਹੋਊਗੀ ਤੁਹਾਡੀ। ਪਰ 5 ਮਹੀਨੇ ਬੀਤ ਗਏ ਜੀ, ਸਾਡੀ ਟਰਾਲੀ ਅੱਜ ਵੀ ਉੱਥੇ ਖੜੀ ਹੈ। ਉਹ ਕਿਸਾਨ ਨੇ ਮੰਗ ਕੇ ਆਪਣੀ ਫਸਲ ਸਿੱਟੀ ਹੈ ਕਣਕ ਦੀ ਲੋਕਾਂ ਦੀਆਂ, ਕਿ ਉਹ ਤੂੜੀ ਵਾਲੀ ਵੀ ਕਰਦਾ ਸੀਗਾ ਉਹ, ਪਰ ਉਹਨੂੰ ਟਰਾਲੀ ਅੱਜ ਤੱਕ ਨਹੀਂ ਮਿਲੀ। ਇਹੀ ਇਹ ਇਮਾਨਦਾਰ ਸਰਕਾਰ, ਪਹਿਲਾਂ ਤਾਂ ਕਹਿੰਦੇ ਹੁੰਦੇ ਕਰਨਾਲ ਘਨੌਰ ਟਰਾਲੀ ਚੋਰ, ਪਰ ਹੁਣ ਆਹ ਪੰਕਜ ਪੱਪੂ ਆ ਜਿਹੜਾ ਬਿਲਡਿੰਗ ਵਾਲਾ, ਤੇ ਇਹਦੇ ਘਰ ਵਾਲੀ ਹੈ ਸੁਜਾਤਾ ਚਾਵਲਾ ਨਗਰ ਕੌਂਸਲ ਦੀ ਪ੍ਰਧਾਨ। ਹੁਣ ਬਸ ਤਾਂ ਇਉਂ ਕਹਿੰਦੇ ਆ ਵੀ ਆਮ ਪਾਰਟੀ ਟਰਾਲੀ ਚੋਰ, ਬਸ ਇਹੀ ਗੱਲ ਕਹਿੰਦਾ ਸਕਦਾ ਜੀ, ਬਾਕੀ ਸਾਡੇ ਸੂਬੇ ਦੇ ਆਗੂ ਕਰਨਗੇ।
ਇਹਨਾਂ ਨੂੰ ਚੋਰੀਆਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹਜੇ ਬਹੁਤ ਸਮਾਨ ਆ ਜੋ ਤੁਸੀਂ ਕਹਿ ਰਹੇ ਹੋ ਕਿ ਬਰਾਮਦ ਕਰਨਾ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਪ੍ਰਦਰਸ਼ਨ ਵੀ ਕਰੂ ਜਥੇਬੰਦੀ?
ਨਹੀਂ, ਜਥੇਬੰਦੀ ਨਹੀਂ ਜੀ, ਇਹ ਸਾਡੇ KMM ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਉਹਦੇ ਵੱਲੋਂ ਜੋ ਵੀ ਕਾਲ ਆਊਗੀ, ਇੱਕ ਦੋ ਦਿਨਾਂ ਦੇ ਵਿੱਚ ਸਾਡੀ ਪ੍ਰੈਸ ਕਾਨਫਰੰਸ ਵੀ ਹੋਊਗੀ, ਜੋ ਵੀ ਮੋਰਚਾ ਅਗਲੇ ਪ੍ਰੋਗਰਾਮ ਦੇਊਗਾ, ਕਿਉਂਕਿ ਇਹ ਗੱਲ ਸਾਡੇ ਜਥੇਬੰਦੀ ਦੀ ਨਹੀਂ, BKU ਏਕਤਾ ਆਜ਼ਾਦ ਦਾ ਨਹੀਂ ਹੋਇਆ ਇਹ, ਇਹ ਸਾਰੀਆਂ ਜਥੇਬੰਦੀਆਂ ਸਾਡਾ ਮੋਰਚਾ ਸੀਗਾ, ਉਹਦੇ ਸੰਘਰਸ਼ ਕਮੇਟੀ, ਕਿਸਾਨ ਯੂਨੀਅਨ ਦੁਆਬਾ ਤੇ ਕ੍ਰਾਂਤੀਕਾਰੀ ਹੋਰ ਬਾਕੀ ਵੱਖ ਵੱਖ ਤੇ ਤੁਹਾਨੂੰ ਜਾਣਦੇ ਕਿੰਨੀਆਂ ਸੀਗੀਆਂ, ਉਹ ਸਾਰਿਆਂ ਦੇ ਆਗੂ ਬਣ ਕੇ ਬੈਠਣਗੇ ਵੀ ਕਿੰਨਾ ਕੀ ਦਾ, ਕਿਉਂ ਦਰਜਨਾਂ ਟਰਾਲੀਆਂ ਨੇ ਹਲੇ ਚੋਰੀ ਜਾਂ ਮਿਲੀਆਂ ਨਹੀਂ ਗੀਆਂ। ਕਰੋੜਾਂ ਰੁਪਏ ਵਾਲਾ ਸਮਾਨ ਹੈ ਜਿਹਦੇ ਵਿੱਚ ਇਹਨਾਂ ਨੇ ਸਾਡੇ ਬਜ਼ੁਰਗਾਂ ਨੇ ਕਸ਼ਹਿਰੇ ਤੱਕ ਨਹੀਂ ਛੱਡੇ ਗੱਡੀਆਂ ਸਾਫ਼ ਕਰਨ ਵਾਸਤੇ, ਬਿਲਕੁਲ ਜੀ ਬਿਲਕੁਲ, ਅਸੀਂ ਮੂਵੀਆਂ ਦਿਖਾਉਂਦੇ ਤੁਹਾਨੂੰ ਚੱਕਦੇ ਦਿਖ ਰਹੇ ਨੇ, ਕਿਉਂ ਸਾਡੇ ਉੱਥੇ CCTV ਕੈਮਰੇ ਵੀ ਲਾਏ ਹੋਏ ਸੀਗੇ, AC ਵੀ ਲਾਏ ਹੋਏ ਸੀਗੇ।
ਕਸ਼ਹਿਰੇ ਤੱਕ ਵੀ ਲੈ ਗਏ।
ਸਾਡੀ ਟਰਾਲੀ ਦਾ ਅਸਲ ਦੇ ਵਿੱਚ ਟਰਾਲੀ ਮਿਲ ਗਈ, ਉਹ ਤਾਂ ਬਿੱਡ ਨਹੀਂ ਮਿਲਿਆ, AC ਨਹੀਂ ਮਿਲਿਆ, ਪਰ ਉਹਦੇ ਵਿੱਚ ਵਾਸ਼ਿੰਗ ਮਸ਼ੀਨ ਪਈ ਸੀਗੀ, ਕਿਉਂ ਵਾਸ਼ਿੰਗ ਮਸ਼ੀਨ ਸਾਡੀ ਹੈਗੀ ਸੀ ਉਹ ਦਿੱਲੀ ਵੇਲੇ ਦੀ ਪੁਰਾਣੀ, ਉਹ ਇਹਨਾਂ ਨੇ ਤਾਂ ਨਹੀਂ ਚੱਕੀ। ਇਸ ਕਰਕੇ ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਜਿੰਨਾ ਇਹ ਸਰਕਾਰ, ਜਿਵੇਂ ਪਹਿਲਾਂ ਪ੍ਰਧਾਨ ਨੇ ਦੱਸਿਆ ਵੀ 2027 ਤੱਕ ਸਾਡਾ ਇਹਨਾਂ ਨੇ ਰਿਕਵਰੀ ਪੂਰਾ ਕੀਤਾ ਤਾਂ ਵੱਡਾ ਐਕਸ਼ਨ ਵੀ ਲਿਆ ਜਾਊਗਾ। ਜਿਵੇਂ ਜਿਵੇਂ ਟਾਈਮ ਆਊਗਾ ਉਸੇ ਤਰ੍ਹਾਂ ਅਸੀਂ ਵਰਕਰ ਇਕੱਠੇ ਹੋ ਕੇ ਲੀਡਰ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਪ੍ਰਦਰਸ਼ਨ ਕਰਦੇ ਰਹਿਣਗੇ। ਤੁਹਾਡਾ ਬਹੁਤ ਬਹੁਤ
ਪਰ ਜਦੋਂ ਇਹ ਪੂਰਾ ਕ੍ਰੈਕਡਾਊਨ ਹੁੰਦਾ ਕਿਸਾਨਾਂ ਦੇ ਉੱਪਰ, ਪੁਲਿਸ ਪ੍ਰਸ਼ਾਸਨ ਦਾ ਤਸ਼ੱਦਦ ਦੇਖਣ ਨੂੰ ਮਿਲਦਾ, ਉਸੇ ਟਾਈਮ ਇੱਕ ਬਿਆਨ ਵੀ ਪ੍ਰਸ਼ਾਸਨ ਦਾ ਸਾਹਮਣੇ ਆਉਂਦਾ ਵੀ ਕਿਸਾਨਾਂ ਦਾ ਜੋ ਸਮਾਨ ਆ ਅਸੀਂ ਕਿਸਾਨਾਂ ਨੂੰ ਆਪ ਉਹਨਾਂ ਦੇ ਕੋਲ ਪਹੁੰਚਾਵਾਂਗੇ, ਕਿਸਾਨਾਂ ਦਾ ਕੋਈ ਵੀ ਸਮਾਨ ਚੋਰੀ ਨਹੀਂ ਹੋਣ ਦੇਵਾਂਗੇ। ਇਹ ਪ੍ਰਸ਼ਾਸਨ ਦੇ ਉਸ ਸਮੇਂ ਦੇ ਬਿਆਨ ਸੀਗੇ, ਫਿਰ ਕਿਉਂ ਨਹੀਂ ਪ੍ਰਸ਼ਾਸਨ ਦੇ ਵੱਲੋਂ ਸਮਾਨ ਤੁਹਾਡੇ ਤੱਕ ਪਹੁੰਚਾਇਆ ਗਿਆ?
ਨਹੀਂ ਜੀ, ਗੱਲ ਸੁਣ ਲਓ, ਅਸਲ ਦੇ ਵਿੱਚ ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਨੇ। ਮੌਕੇ ਦਾ ਉਦੋਂ ਮਨਦੀਪ ਸਿੰਘ ਜੀ ਐਂ ਕਹਿ ਰਿਹਾ ਸੀਗਾ ਬਾਰਡਰ ਦੇ ਉੱਤੇ ਵੀ ਤੁਸੀਂ 500 ਬੰਦੇ ਹੋ, ਅਸੀਂ 5000 ਆ। ਦੇਖ ਲਓ, ਜੇ ਤਾਂ ਤੁਸੀਂ ਨੇ ਆਪਣੇ ਆਪ ਜਾਣਾ ਹੈ, ਨਹੀਂ ਅਸੀਂ ਸਖਤੀ ਕਰਾਂਗੇ। ਇਹ ਹਾਥੀ ਦੇ ਦੰਦ ਕਹਿੰਦੇ ਦਿਖਾਉਣ ਦੇ ਹੋਰ ਹੁੰਦੇ ਨੇ, ਵੱਢਣ ਦੇ ਹੋਰ ਹੁੰਦੇ ਨੇ। ਉਹ ਸਰਕਾਰ ਨੇ ਚਾਲਾਂ ਨਹੀਂ ਕਿਹਾ। ਕਹਿਣਾ ਤਾਂ ਇਹਨਾਂ ਨੂੰ ਬਹੁਤ ਸੁੱਖ ਸੀਗਾ, ਕਹਿਣ ਨੂੰ ਤਾਂ ਗੱਲ ਸੁਣ ਲਓ, ਰਾਤ ਨੂੰ ਅਨਾਉਂਸਮੈਂਟ ਕਰ ਸਕਦੇ ਸੀਗੇ ਵੀ ਸਵੇਰੇ 5 ਵਜੇ ਸਾਰੇ ਆਪਣੀ ਆਪਣੀਆਂ ਟਰਾਲੀਆਂ ਲੈ ਕੇ ਭਾਈ ਨਿਕਲ ਜਾਓ, ਨਹੀਂ ਤੁਹਾਡੇ ਤੇ ਕਾਰਵਾਈ ਹੋਊਗੀ। ਇਹਨਾਂ ਨੇ ਧਾੜਵੀ ਦੀ ਤਰ੍ਹਾਂ ਜਿਵੇਂ ਖਾੜਕੂਆਂ ਤੇ ਹਮਲਾ ਕਰੀਦਾ ਹੁੰਦਾ ਘਾਤ ਲਾ ਕੇ, ਇਸ ਤਰ੍ਹਾਂ ਚਾਰੇ ਪਾਸਿਓਂ, ਚਾਹੇ ਹਰਿਆਣਾ ਵਾਲੇ ਪਾਸਿਓਂ ਲਾ ਲਓ, ਚਾਹੇ ਪੰਜਾਬ ਰਾਜਪੁਰ ਵਾਲੇ ਪਾਸਿਓਂ ਪਾ ਲਓ, ਚਾਹੇ ਪਿੰਡਾਂ ਦੇ ਲਿੰਕ ਰੋਡਾਂ ਦੇ ਉੱਤੇ ਟਰੈਕਟਰ ਖੜਾਏ ਹੋਏ ਸੀਗੇ ਇਹਨਾਂ ਨੇ ਆਪਣੇ ਵਰਕਰਾਂ ਦੇ। ਉਹਨਾਂ ਨੂੰ ਕਿਹਾ ਹੋਇਆ ਸੀਗਾ ਵੀ ਜਿੰਨੀ ਛੋਟੋ ਗੁੰਡਾਗਰਦੀ ਹੁੰਦੀ ਹੈ ਉਸ ਤਰ੍ਹਾਂ ਕਰੋ। ਤੁਸੀਂ ਇਹ ਦੇਖੋ ਵੀ ਲੇਡੀਜ਼ ਕੋਈ ਉਹ ਕਰਦੇ ਹੋ, ਸਾਡੇ ਜਿਹੜੇ ਲੇਡੀਜ਼ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਰਣਜੀਤ ਕੌਰ ਕੱਲਾ ਜ਼ਿਲ੍ਹਾ ਪ੍ਰਧਾਨ ਹੈ ਤਰਨਤਾਰਨ ਦੀ, ਉਹਨਾਂ ਨੂੰ ਵੀ 12 ਲੇਡੀਆਂ ਨੂੰ ਇਹਨਾਂ ਨੇ ਗ੍ਰਿਫਤਾਰ ਕਰਕੇ ਪਟਿਆਲਾ ਜੇਲ੍ਹ ਦੇ ਵਿੱਚ ਰੱਖਿਆ। ਸਾਡੇ ਵੀ ਆਗੂ ਖੜੇ ਨੇ, ਇਹ ਵੀ ਜੇਲ੍ਹ ਰਹੇ ਨੇ 9 ਦਿਨ। ਤੇ ਦੱਸੋ ਉਹਨਾਂ ਨੇ ਕੀ ਕਰਨਾ ਸੀਗਾ ਲੇਡੀਜ਼ ਨੇ ਵਿਚਾਰੀਆਂ ਨੇ? ਇਹ ਤਾਂ ਬਿਲਕੁਲ ਸਰਕਾਰ ਦੀ ਧਾਰੀ ਹੋਈ ਸੀਗੀ ਵੀ ਵੱਡਾ ਮੋਰਚਾ ਲੈ ਗਏ। ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਜਦੋਂ ਅਸੀਂ ਬੈਠੇ ਹਾਂ ਵੀ 401 ਦਿਨ ਇਹ ਚਲਾ ਦੇਣਗੇ, ਕਿਉਂਕਿ ਇਹਨਾਂ ਨੂੰ ਐ ਕੋਈ ਦਿੱਲੀ ਵਾਲਾ ਵੀ 379 ਦਿਨ ਚੱਲਿਆ ਸੀਗਾ ਵੀ ਉਦੋਂ ਵੱਡਾ ਕਿਵੇਂ ਲੈ ਜਾਣਗੀਆਂ ਜਥੇਬੰਦੀਆਂ। ਪਰ ਜਦੋਂ ਸਰਕਾਰ ਦੇ ਨੱਕ ਦੇ ਵਿੱਚ ਦਮ ਆ ਗਿਆ ਤਾਂ ਮੋਦੀ ਨਾਲ ਮਿਲ ਕੇ Bhagwant Maan ਗੌਰਮੈਂਟ ਨੇ ਇਹ ਸਾਰੀ ਕਾਰਵਾਈ ਕਰੀ ਹੈ, ਜਿਹੜੀ 19 ਮਾਰਚ ਨੂੰ ਸਾਡੇ ਤੇ ਅੱਜ ਤੱਕ ਆਜ਼ਾਦ ਭਾਰਤ ਦੇ ਵਿੱਚ ਕਿਸਾਨਾਂ ਤੇ ਐਡਾ ਵੱਡਾ ਅਟੈਕ ਕਦੇ ਵੀ ਨਹੀਂ ਹੋਇਆ ਜੋ ਇਹ Bhagwant Maan ਸਾਹਿਬ ਨੇ ਕਰਤਾ ਜੀ।
ਕਿਸਾਨਾਂ ਨੂੰ ਜੋ ਕਦੇ ਮੁੱਖ ਮੰਤਰੀ Bhagwant Maan ਮਸੀਹਾ ਦੱਸਦੇ ਹੁੰਦੇ ਸੀ, MSP ਦੇਣ ਦੀ ਗੱਲ ਕਰਦੇ ਸੀ, ਅੱਜ ਉਹੀ ਕਿਸਾਨਾਂ ਨੂੰ ਇਹ ਗੱਲ ਕਹਿ ਕੇ ਪੁਕਾਰਦਾ ਕਿ ਕਿਸਾਨ ਜਥੇਬੰਦੀ ਵਾਲੇ ਜਿਹੜੇ ਆਗੂ ਨੇ ਇਹ ਅਸਲ ਦੇ ਵਿੱਚ ਕਿਸਾਨ ਨਹੀਂ ਹੈਗੇ, ਇਹ ਆਗੂ ਬਣ ਚੁੱਕੇ ਨੇ ਤੇ ਇਹ ਤਾਂ ਸੱਸਾਂ ਨੂੰਹਾਂ ਦਾ ਝਗੜਾ ਲੈ ਕੇ ਵੀ ਧਰਨੇ ਲਾ ਲੈਂਦੇ ਨੇ।
ਨਹੀਂ ਫਿਰ ਇਹਦੇ 'ਚ ਚਲੋ ਠੀਕ ਹੈ ਵੀ ਜੇ ਸੱਸਾਂ ਨੂੰਹਾਂ ਦੇ ਧਰਨੇ ਉਹ 'ਚ ਰੌਲੇ 'ਚ ਵੀ ਵੜਦੇ ਨੇ ਤਾਂ ਇਹਦੇ 'ਚ ਫਿਰ ਤੁਹਾਡੀ ਨਲਾਇਕੀ ਆ। ਜੇ ਤੁਸੀਂ ਜਿਹਦੇ ਤੇ ਉਮੀਦ ਹੁੰਦੀ ਆ ਬੰਦਾ ਉਹਦੇ ਕੋਲ ਹੀ ਜਾਂਦਾ। ਜੇ ਉਹਨਾਂ ਨੂੰ ਪਤਾ ਵੀ ਪ੍ਰਸ਼ਾਸਨ ਤੋਂ ਉਮੀਦ ਨਹੀਂ, ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ, ਤਾਂ ਉੱਥੇ ਹੀ ਜਾਊਗਾ ਬੰਦਾ ਜਿੱਥੇ ਫਰਿਆਦ ਬੰਦੇ ਦੀ ਸੁਣੀ ਜਾਊਗੀ। ਸੋ ਪਹਿਲੀ ਗੱਲ ਤਾਂ ਇੱਥੇ ਇਹ ਹੈਗੀ। ਦੂਸਰੀ ਗੱਲ, ਕਿਉਂਕਿ ਇਹੀ Bhagwant Maan ਜਿਹੜਾ ਐਂ ਕਹਿੰਦਾ ਸੀ ਮੈਂ ਪੰਜਾਬ ਦਾ ਪੁੱਤ ਆਂ, ਮੈਂ ਖੇਤੀ ਕਰੀਏ, ਖੇਤੀ ਨਾਲ ਜੁੜਿਆ ਹੋਇਆ, ਇੰਜਣਾਂ ਦੇ ਮੂਹਰੇ ਪਿਆ, ਧੂਏ ਦੇ ਅੱਗੇ ਪਿਆ, ਪਟੇ ਚਾੜੇ ਨੇ, ਜੈਨ ਡੋਰੀਆਂ ਬਦਲੀਆਂ ਨੇ। ਸੋ ਅੱਜ ਤੁਸੀਂ ਦੇਖ ਲਓ ਵੀ ਇਹ ਚੰਗੀ ਤਰ੍ਹਾਂ ਫਿਰ ਤਾਂ ਤੂੰ ਹਾਲਾਤ ਜਾਣਦਾ ਵੀ MSP ਬਿਨਾਂ ਜਿਹੜਾ ਕਿਸਾਨ ਆ ਉਹ ਨਹੀਂ ਬਚ ਸਕਦਾ। MSP ਦਾ ਸਭ ਤੋਂ ਮੇਨ ਮੁੱਦਾ ਸੀਗਾ ਜਿਹਦੇ ਤੇ ਇਹ ਸੰਘਰਸ਼ ਚੱਲ ਰਿਹਾ ਸੀ। ਫਿਰ ਤਾਂ ਆਪਦੇ ਆਪੇ ਸਾਰਾ ਸੰਘਰਸ਼ ਸਾਡਾ ਖੇਰੂ ਖੇਰੂ ਕਰਿਆ। ਫਿਰ ਤੂੰ ਵੀ ਕਿਵੇਂ ਬਈ ਕਿਸਾਨਾਂ ਦਾ ਹਮਾਇਤੀ ਹੋ ਸਕਦਾ? ਤੂੰ ਤਾਂ ਕਿਸਾਨਾਂ ਦਾ ਸਭ ਤੋਂ ਵੱਡਾ ਦੁਸ਼ਮਣ ਅੱਜ ਤੱਕ ਦਾ।
ਸੋ ਇਹ ਕਿਸਾਨ ਜਥੇਬੰਦੀਆਂ ਦੇ ਵਿੱਚ ਹਲੇ ਵੀ ਰੋਸ ਆ, ਕਿਉਂਕਿ ਸ਼ੰਭੂ ਤੇ ਖਨੌਰੀ ਜੋ ਮੋਰਚਾ ਲੱਗਿਆ ਸੀ, ਕਿਸਾਨਾਂ ਦੀ ਮੰਗ ਸੀ ਕਿ ਜੋ ਇਹਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਜਿਸ ਦੇ ਵਿੱਚ ਮੁੱਖ ਤੌਰ ਤੇ MSP ਦੀ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਆ ਜੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਸੀ। ਪਰ ਕ੍ਰੈਕਡਾਊਨ ਹੋ ਜਾਂਦਾ, ਕਿਸਾਨਾਂ ਦਾ ਕਰੋੜਾਂ ਰੁਪਏ ਦਾ ਸਮਾਨ ਚੋਰੀ ਹੋ ਜਾਂਦਾ। ਹੁਣ ਤੱਕ ਸਰਕਾਰ ਦੇ ਵੱਲੋਂ ਉਸ ਦੀ ਭਰਪਾਈ ਨਹੀਂ ਕੀਤੀ ਗਈ ਤੇ ਜਿਹੜਾ ਸਮਾਨ ਚੋਰੀ ਹੋਇਆ ਜ਼ਿਆਦਾਤਰ ਉਹ ਸਮਾਨ Aam Aadmi Party ਦੇ ਵਰਕਰਾਂ ਦੇ ਘਰਾਂ ਦੇ ਵਿੱਚੋਂ ਹੀ ਮਿਲ ਰਿਹਾ। ਪਹਿਲਾਂ ਹਲਕਾ ਘਨੌਰ ਦੀ ਜੇਕਰ ਗੱਲ ਕਰੀਏ ਤਾਂ ਗੁਰਲਾਲ ਘਨੌਰ ਦੇ ਉੱਪਰ ਵੀ ਗੰਭੀਰ ਇਲਜ਼ਾਮ ਲੱਗੇ ਸੀ ਕਿ ਉਹਨਾਂ ਦੇ ਨੇੜਲੇ ਰਿਸ਼ਤੇਦਾਰਾਂ ਦੇ ਘਰਾਂ ਦੇ ਕੋਲੋਂ ਟਰਾਲੀਆਂ ਮਿਲੀਆਂ ਨੇ। ਇਸੇ ਤਰ੍ਹਾਂ ਦੇ ਨਾਲ ਬੀਤੇ ਕੱਲ ਨਾਭਾ ਤੋਂ ਵੀ ਕੁਝ ਟਰੈਕਟਰਾਂ ਦੇ ਟਾਇਰ ਤੇ ਕੁਝ ਹੋਰ ਸਮਾਨ ਬਰਾਮਦ ਕੀਤਾ ਗਿਆ ਤੇ ਉਹ ਨਗਰ ਕੌਂਸਲਰ ਦਾ ਪ੍ਰਧਾਨ ਹੈ Aam Aadmi Party ਦੇ ਨਾਲ ਸੰਬੰਧਿਤ ਰੱਖਦੇ, ਤਾਂ ਉਹਨਾਂ ਦੇ ਉੱਪਰ ਵੀ FIR ਜੋ ਜਥੇਬੰਦੀਆਂ ਦੇ ਵੱਲੋਂ ਕਰਾ ਦਿੱਤੀ ਗਿਆ ਤੇ ਹੋਰ ਵੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਇਸੇ ਤਰ੍ਹਾਂ ਦੇ ਨਾਲ ਜਾਂਚ ਪੜਤਾਲ ਆ ਜੋ ਅੱਗੇ ਸ਼ੁਰੂ ਹੋਵੇਗੀ। ਤਾਂ ਵੱਡੇ ਸਵਾਲਾਂ ਦੇ ਵਿੱਚ ਕੱਟੜ ਇਮਾਨਦਾਰ ਕਹਾਉਣ ਵਾਲੀ Aam Aadmi Party ਘਿਰਦੀ ਹੋਈ ਦਿਖਾ ਰਹੀ ਹੈ, ਕਿਉਂਕਿ ਕੱਟੜ ਇਮਾਨਦਾਰ ਹੁਣ ਨਹੀਂ ਰਹੀ, ਇਹਨਾਂ ਦੇ ਉੱਪਰ ਟੈਗ ਲੱਗ ਚੁੱਕਿਆ ਟਰਾਲੀ ਚੋਰੀ ਦਾ। ਸ਼ੰਭੂ ਤੇ ਖਨੌਰੀ ਮੋਰਚੇ ਤੋਂ ਬਾਅਦ ਇਹ ਟੈਗ Aam Aadmi Party ਦੇ ਉੱਪਰ ਲੱਗਿਆ ਕਿ ਇਹ ਟਰਾਲੀ ਚੋਰ ਨੇ ਤੇ ਪਿੰਡਾਂ ਦੇ ਵਿੱਚ ਵੀ Aam Aadmi Party ਦੇ ਲੀਡਰਾਂ ਦਾ ਵੜਨਾ ਮੁਸ਼ਕਲ ਹੋਇਆ ਪਿਆ ਹੈ। ਨਾਭੇ ਤੋਂ ਅਜੇ ਰਖੜਾ ਦੀ ਰਿਪੋਰਟ ਸੋਨੂ ਸ਼ਰਮਾ ਦੇ ਨਾਲ।